ਸੋ ਲਗਾਤਾਰ ਲੁਧਿਆਣਾ ਦੇ ਪਿੰਡ ਸਸਰਾਲੀ ਦੇ ਬੰਨਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਡਰ ਦਾ ਮਾਹੌਲ ਪੈਦਾ ਹੋ ਰਿਹਾ। ਕੀ ਇੱਥੇ ਡਰਨ ਵਾਲੇ ਹਾਲਾਤ ਹੈ ਜਾਂ ਫਿਰ ਨਹੀਂ? ਆਓ ਤੁਹਾਨੂੰ ਅਸੀਂ ਇਸ ਗੱਲ ਦੀ ਅਸਲ ਸੱਚਾਈ ਦਿਖਾਉਂਦੇ ਤੇ ਨਾਲ ਤਸਵੀਰਾਂ ਵੀ ਸਾਂਝੀਆਂ ਕਰਾਂਗੇ। ਲੁਧਿਆਣਾ ਦੇ ਪਿੰਡ ਸਸਰਾਲੀ ਦੇ ਵਿੱਚ ਹੜ੍ਹਾਂ ਕਾਰਨ ਕਿਸਾਨਾਂ ਦੀਆਂ ਜ਼ਮੀਨਾਂ ਪ੍ਰਭਾਵਿਤ ਹੋਈਆਂ ਨੇ, ਜਿੱਥੇ ਇਹ ਵੀ ਦੱਸ ਦਈਏ ਕਿ ਲਗਾਤਾਰ ਪਾਣੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਢਾਹ ਲਾ ਰਿਹਾ ਤੇ ਇਸ ਨੂੰ ਲੈ ਕੇ ਲਗਾਤਾਰ ਪਿੰਡ ਦੇ ਲੋਕ ਅਤੇ ਜ਼ਿਲ੍ਹਾ ਪ੍ਰਸ਼ਾਸਨ ਇਸ ਤੋਂ ਨਜਿੱਠਣ ਲਈ ਆਰਜ਼ੀ ਤੌਰ ਤੇ ਬੰਨ੍ਹ ਵੀ ਲਗਾ ਰਹੇ ਨੇ। ਪਰ ਉਸ ਬੰਨ੍ਹ ਦੇ ਕਿਨਾਰੇ ਹੁਣ ਪਾਣੀ ਪਹੁੰਚ ਚੁੱਕਿਆ ਤੇ ਨਾਲ ਹੀ ਤੇਜ਼ ਵਹਾਅ ਦਾ ਪਾਣੀ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਢਾਹ ਲਾ ਰਿਹਾ, ਜਿਸ ਨੂੰ ਲੈ ਕੇ ਏਡੀਸੀ ਅਮਰਜੀਤ ਸਿੰਘ ਬੈਂਸ ਦੇ ਨਾਲ ਟੀਮ ਵੱਲੋਂ ਖਾਸ ਗੱਲਬਾਤ ਕੀਤੀ ਗਈ ਹੈ। ਉਹਨਾਂ ਜ਼ਿਕਰ ਕੀਤਾ ਕਿ ਫਿਲਹਾਲ ਖਤਰੇ ਵਾਲੀ ਕੋਈ ਵੀ ਗੱਲ ਨਹੀਂ ਤੇ ਲੋਕਾਂ ਨੂੰ ਅਫਵਾਹਾਂ ਤੋਂ ਜ਼ਰੂਰ ਬਚਣਾ ਚਾਹੀਦਾ। ਪਾਣੀ ਆਇਆ ਜ਼ਰੂਰ ਹੈ, ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਪਾਣੀ ਵੜਿਆ, ਜਿਸ ਕਰਕੇ ਕੁਝ ਕੁ ਕਿਸਾਨਾਂ ਦੀਆਂ ਜਿਹੜੀਆਂ ਫਸਲਾਂ ਖਰਾਬ ਹੋ ਚੁੱਕੀਆਂ ਨੇ, ਪਰ ਕੋਈ ਡਰਨ ਵਾਲੀ ਗੱਲ ਨਹੀਂ।
ਹਾਂਜੀ ਸਰ, ਕੀ ਨਾਮ ਹੈ?
ਸਰੂਪ ਸਿੰਘ ਜੀ।
ਰੂਪ, ਕੀ ਡੈਜਿਗਨੇਸ਼ਨ ਹੈ ਜੀ?
ਮੈਂ ਜੇਈ ਹਾਂ ਜੀ ਪੀਡਬਲਯੂ ਦੇ ਵਿੱਚ, ਡੀਐਨਆਰ ਦੇ ਵਿੱਚ। ਹਾਂਜੀ।
ਕੀ ਹਾਲਾਤ ਨੇ ਸਸਰਾਲੀ ਕਲੋਨੀ ਦੇ ਵਿੱਚ? ਲਗਾਤਾਰ ਸਹਿਮ ਦਾ ਮਾਹੌਲ ਸੀ, ਬੰਨ ਪੱਕੇ ਕੀਤੇ ਜਾ ਰਹੇ, ਤੁਹਾਡੀਆਂ ਟੀਮਾਂ ਅਧਿਕਾਰੀ ਜਿਹੜੇ ਪੱਕੇ ਲੱਗੇ ਹੋਏ ਸੀ ਨਾਲ ਪਿੰਡ ਵਾਸੀਆਂ ਨਾਲ।
ਦੇਖੋ ਸਰ, ਸਾਡੀ ਨਾ ਜਦੋਂ ਇਹ ਪ੍ਰੋਬਲਮ ਕ੍ਰੀਏਟ ਹੋਈ ਆ, ਡੀਸੀ ਸਾਹਿਬ ਨੇ ਸਾਡੀ ਡਿਊਟੀ ਲਗਾਈ ਸੀ, ਅਸੀਂ ਉਸ ਦਿਨ ਦੇ ਇੱਥੇ ਲੱਗੇ ਹੋਏ ਆ। ਆ ਸਾਹਮਣੇ ਕੈਮਰਾ ਕਰ ਦੋ, ਅਸੀਂ ਇੱਕ ਰਿੰਗ ਬੰਨ ਬਣਾਤਾ ਜਿੱਧਰ ਪਹਿਲਾਂ ਆਊਟ ਆਫ ਕੰਟਰੋਲ ਸੀਗਾ। ਪਾਣੀ ਨੇ ਇੱਥੇ ਪਹਿਲਾਂ ਮਾਰ ਕਰੀ, ਇਹਨੂੰ ਅਸੀਂ ਪੂਰਾ ਰਿੰਗ ਬੰਨ ਬਣਾ ਕੇ ਕਵਰ ਕਰਤਾ ਤੇ ਆਹ ਪਾਣੀ ਦੇ ਹੁਣ ਇਹ ਆ ਵੀ ਕੁਦਰਤ ਨੇ ਇੱਧਰ ਨੂੰ ਥੋੜੀ ਜਿਹੀ ਮਾਰ ਕਰਤੀ, ਕੋਈ ਇਹ 'ਚ ਘਬਰਾਉਣ ਵਾਲੀ ਗੱਲ ਕੋਈ ਨਹੀਂ। ਪਾਣੀ ਨੇ ਥੋੜੀ ਬਹੁਤ ਢਾਹ ਤਾਂ ਲਾਉਣੀ ਆ, ਥੋੜਾ ਬਹੁਤ ਜ਼ਮੀਨਾਂ ਦਾ ਨੁਕਸਾਨ ਤਾਂ ਹੋਇਆ ਹੀ ਆ, ਪਰ ਇਹ ਨਹੀਂ ਹੈਗਾ ਵੀ ਪਾਣੀ ਕਿਤੇ ਟੁੱਟ ਕੇ ਜੇ ਹੋ ਤਾਂ ਚੱਲ ਜਾਊਗਾ। ਫਿਲਹਾਲ ਕੰਟਰੋਲ ਦੇ ਵਿੱਚ ਆ, ਕੋਈ ਇਹਦੇ 'ਚ ਘਬਰਾਉਣ ਵਾਲੀ ਗੱਲ ਨਹੀਂ, ਕੋਈ ਬੰਦਾ ਘਬਰਾਵੇ ਨਾ, ਪੈਨਿਕ ਨਾ ਹੋਵੇ।
ਕੱਲ ਨਾਲੋਂ ਕਿੱਦਾਂ ਦੀ ਸਥਿਤੀ ਹੈ? ਕੱਲ ਜਿਹੜਾ ਅੱਗੇ ਤੱਕ ਬੰਨ ਸੀਗੇ, ਕਈ ਬੰਨ ਪਾਣੀ ਦੇ ਵਿੱਚ ਆ ਗਏ, ਕੱਲ ਨਾਲੋਂ ਕਿੱਦਾਂ ਦੀ ਸਥਿਤੀ ਹੈ?
ਦੇਖੋ, ਪਾਣੀ ਨੇ ਢਾਹ ਥੋੜੀ ਥੋੜੀ ਲਗਾ ਰਿਹਾ ਵਾ, ਉਹਦੇ ਵਿੱਚ ਦੇਖੋ ਜਿੰਨੀ ਕੁ ਅਸੀਂ ਕੋਸ਼ਿਸ਼ ਕਰ ਰਹੇ ਹਾਂ ਰੋਕਣ ਦੀ ਕੋਸ਼ਿਸ਼ ਕਰ ਰਹੇ ਹਾਂ, ਪਿੰਡ ਵਾਲੇ ਵੀ ਲੱਗੇ ਹੋਏ ਨੇ, ਇੰਨੀ ਕੁ ਪਾਣੀ ਨੇ ਕਰਨੀ ਓ ਕਰਨੀ ਹੈ, ਘਬਰਾਉਣ ਦੀ ਗੱਲ ਕੋਈ ਨਹੀਂ ਹੈਗੀ, ਕੰਟਰੋਲ ਚ ਆ ਸਿਚੁਏਸ਼ਨ।
ਇਹ ਜਿਹੜਾ ਕੰਡਾ ਆ, ਬਿਲਡਿੰਗ ਹੈ, ਇਹ ਵੀ ਧੱਸਦੀ ਹੋਈ ਵਿਖਾਈ ਦੇ ਰਹੀ ਹੈ।
ਇਹ ਦੇਖੋ ਬਿਲਕੁਲ ਬਣੀ ਹੋਈ ਹੈ, ਬਿਲਕੁਲ ਨਾਲ ਬੰਨ ਦੇ ਉੱਪਰ ਬਣੀ ਹੋਈ ਸੀਗੀ ਤੇ ਇਹਦੇ ਕਰਕੇ ਇਹ ਪ੍ਰੋਬਲਮ ਆਈ ਹੈ।
ਪਾਣੀ ਮਾਰ ਕਰ ਗਿਆ ਇੱਥੇ ਵੀ?
ਪਾਣੀ ਮਾਰ ਕਰ।
ਹੁਣ ਕੀ ਹਾਲਾਤ ਕੀ ਨੇ, ਲੋਕਾਂ ਨੂੰ ਕੀ ਕਹਿਣਾ ਚਾਹੋਗੇ, ਕਿਉਂਕਿ ਲੋਕ ਸਹਿਮੇ ਹੋਏ ਆ?
ਦੇਖੋ ਡਰ ਦਾ ਮਾਹੌਲ ਨਾ ਕ੍ਰੀਏਟ ਕਰੋ, ਲੋਕ ਨਾ ਡਰਨ, ਬਿਲਕੁਲ ਠੀਕ ਆ ਪ੍ਰੋਬਲਮ, ਸਾਰਾ ਕੁਝ ਸਾਂਭਿਆ ਹੋਇਆ ਵਾ, ਕੋਈ ਇਦਾਂ ਦੀ ਗੱਲ ਨਹੀਂ। ਪਿੰਡ ਵਾਲੇ ਆਪ ਹੀ ਲੱਗੇ ਹੋਏ ਆ, ਲੋਕਾਂ ਨੂੰ ਸਾਰਾ ਕੁਝ ਪਤਾ ਵਾ। ਇਹ ਆਮ ਜਿਹੜੇ ਚੱਲ ਰਿਹਾ ਵੀ ਇਹ ਉੱਥੇ ਪਾਣੀ ਆ ਗਿਆ, ਨਹੀਂ ਇਦਾਂ ਦਾ ਕੁਝ, ਖੇਤਾਂ 'ਚ ਪਾਣੀ ਆਇਆ ਹੋਇਆ ਵਾ।
ਕੁਝ ਪਿੰਡ ਵਾਸੀ ਜਿਹੜੇ ਆ ਕਹਿ ਰਹੇ,
ਕੁਝ ਲੋਕਾਂ ਦੀ ਜ਼ਮੀਨਾਂ ਦੇ ਵਿੱਚ ਪਾਣੀ ਗਿਆ ਵਾ, ਦੇਖੋ ਖਰਾਬ ਹੋ ਗਈਆਂ, ਦੇਖੋ ਕੁਦਰਤ ਨੇ ਹੁਣ ਕੁਛ ਨਾ ਪਾਣੀ ਨੇ ਮਾਰ ਕਰਨੀ ਸੀ। ਐ ਇਦਾਂ ਨਹੀਂ ਵੀ ਕਿਤੇ ਸ਼ਹਿਰ 'ਚ ਪਾਣੀ ਵੜ ਜੂ ਕਿਤੇ ਹੋਰ, ਪੈਨਿਕ ਹੋਣ ਦੀ ਲੋੜ ਨਹੀਂ ਹੈਗੀ, ਠੀਕ ਆ ਪਾਣੀ ਕੰਟਰੋਲ।
ਕੁਝ ਪਿੰਡ ਵਾਸੀ ਉੱਧਰ ਵਾਲੇ ਕਹਿ ਰਹੇ ਸੀ ਕਿ ਪਾਣੀ ਜਿਹੜਾ ਹੈ ਰਫ਼ਤਾਰ ਤੇਜ਼ ਹੋ ਗਈ ਹੈ, ਪ੍ਰਸ਼ਾਸਨ ਜਿਹੜਾ ਹੈ ਟੀਮਾਂ ਜ਼ਿਆਦੀਆਂ ਬੁਲਾਈਆਂ ਜਾਣੀਆਂ ਚਾਹੀਦੀਆਂ ਨੇ।
ਟੀਮਾਂ ਦੇਖੋ ਸਾਡੀ ਤਾਂ ਹੁਣ ਡਿਊਟੀ ਲੱਗੀ ਹੋਈ ਆ, ਅਸੀਂ ਉਦੋਂ ਦੇ ਇੱਥੇ ਹੀ ਆ 24 ਹੁਣ ਸਾਡੇ ਇੱਥੇ ਕਈ ਡਿਪਾਰਟਮੈਂਟ ਲੱਗੇ, ਸਾਡਾ ਮੈਂ ਪੀਡਬਲਯੂ ਡਿਪਾਰਟਮੈਂਟ ਸਾਡੀ ਅਲੱਗ ਸਾਨੂੰ ਦਿੱਤਾ ਹੋਇਆ ਸੀ ਇੱਕ ਆਪਣਾ, ਉਧਰ ਕੰਟਰੋਲ ਕਰ ਰਹੇ ਪਾਣੀ ਦਾ।
ਕਿਹੜੀਆਂ ਕਿਹੜੀਆਂ ਟੀਮਾਂ ਲੱਗੀਆਂ ਹੋਈਆਂ ਵੈਸੇ? ਆਰਮੀ ਦੇ ਵੀ, ਐਨਡੀਆਰਐਫ ਦੀਆਂ ਵੀ।
ਐਂਡੀ ਸਾਰੇ ਟੀਮਾਂ ਸਾਰੀਆਂ ਅਲੱਗ-ਅਲੱਗ ਬਣੀਆਂ ਹੋਈਆਂ। ਸਾਡਾ ਮਤਲਬ ਜੋ ਮੇਰੇ ਮੈਂ ਕਿਹਾ ਫੈਸਲਾ ਮੈਨੂੰ ਉਹਨਾਂ ਮੈਂ ਦੱਸਦਾ, ਸਾਹਿਬ ਨੇ ਲਗਾਈ ਐਕਸ਼ਨ ਸਾਹਿਬ ਨੇ ਡਿਊਟੀ ਸਾਡੀ ਲਾਈ ਹੈ, ਤਿੰਨੇ ਸਾਡੇ ਐਕਸ਼ਨ ਸਾਹਿਬਾਨ ਇੱਥੇ ਹੀ ਨੇ, ਸਾਰੇ ਬੰਦੇ ਇੱਥੇ ਹੀ ਨੇ।
ਕਿਹਾ ਜਾਵੇ ਮੌਸਮ ਸਾਫ਼ ਆ, ਖਤਰੇ ਦੇ ਨਿਸ਼ਾਨ ਤੋਂ ਬਾਹਰ?
ਹਾਂਜੀ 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 ਬਿਲਕੁਲ ਸਰ, ਖਤਰੇ ਨਿਸ਼ਾਨ ਤੋਂ ਬਾਹਰ ਕੋਈ ਪ੍ਰੋਬਲਮ ਨਹੀਂ।
ਬੋਲ ਦੋ ਮਾੜਾ।
ਸਭ ਤੋਂ ਪਹਿਲਾਂ ਤਾਂ ਮੈਂ ਇਹ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਡਰਨ ਦੀ ਜਾਂ ਪੈਨਿਕ ਹੋਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਦਰਿਆ ਦਾ ਜਿਹੜਾ ਪਾਣੀ ਦਾ ਪੱਧਰ ਹੈਗਾ ਉਹ ਬਿਲਕੁਲ ਜਿੱਥੇ ਪਹਿਲਾਂ ਸੀਗਾ ਇੱਕ ਦੋ ਦਿਨ ਪਹਿਲਾਂ ਉਨਾ ਹੀ ਚੱਲਦਾ ਰਿਹਾ ਆ ਰਿਹਾ ਤੇ ਹੌਲੀ ਹੌਲੀ ਇਸ ਤੋਂ ਘਟੇਗਾ, ਕਿਉਂਕਿ BBMB ਇਸ ਤੋਂ ਬਾਅਦ ਆਪਣੇ ਵਾਟਰ ਰਿਲੀਜ਼ ਘਟਾਏਗੀ। ਸੋ ਜਿੰਨਾ ਹੁਣ ਵੀ ਪਾਣੀ ਦਾ ਲੈਵਲ ਚੱਲ ਰਿਹਾ, ਇਹਦੇ ਕੰਪੈਰੀਟਿਵ ਵੀ ਆਪਣੇ ਜਿਹੜੀ ਐਡਜੋਇਨਿੰਗ ਲੈਂਡ ਹੈਗੀ ਹੈ, ਜ਼ਿਆਦਾਤਰ ਲੈਂਡ ਜਿਹੜੀ ਹੈਗੀ ਆ ਉਹ ਉੱਚੀ ਹੈ, ਤੋ ਇਸ ਕਰਕੇ ਪਾਣੀ ਓਵਰਫਲੋ ਕਰਨ ਦਾ ਕੋਈ ਡਰ ਨਹੀਂ ਹੈਗਾ। ਜਿਹੜਾ ਇੱਕ ਅੱਧਾ ਖੇਤ ਨੀਵਾਂ ਹੈਗਾ, ਸਿਰਫ ਉਹਦੇ 'ਚ ਪਾਣੀ ਆ ਕੇ ਅੱਗੇ ਜਿਹੜਾ ਆਪਾਂ ਰਿੰਗ ਬੰਦ ਬਣਾਇਆ ਸੀ ਉੱਥੇ ਰੁਕ ਗਿਆ ਹੈਗਾ। ਸੋ ਸਾਰਾ ਸੇਫ ਹੈਗਾ ਔਰ ਸਿਰਫ ਸਾਡੀ ਜਿਹੜੀ ਹੈਗੀ ਆ ਜ਼ਮੀਨ ਹੌਲੀ ਹੌਲੀ ਜ਼ਰੂਰ ਖੁਰ ਰਹੀ ਹੈਗੀ ਹੈ, ਉਹ ਨੁਕਸਾਨ ਹੋ ਰਿਹਾ ਹੈਗਾ। ਉਹ ਅਸੀਂ ਜਗ੍ਹਾ ਜਗ੍ਹਾ ਤੇ ਕੋਸ਼ਿਸ਼ ਕਰ ਰਹੇ ਹਾਂ ਆਪਣੇ ਠੋਕਰਾਂ ਲਾ ਕੇ, ਕ੍ਰੇਟਸ ਲਾ ਕੇ ਵੀ ਉਹਨੂੰ ਰੋਕ ਲਈਏ। ਉਹ ਕੁਝ ਦਿਨ ਸਾਡਾ ਕਾਫੀ ਮਿਹਨਤ ਹੁੰਦੀ ਹੈ ਤੇ ਕਿਉਂਕਿ ਕਾਫੀ ਡੂੰਘਾ, 35-40 ਫੁੱਟ ਡੂੰਘਾ, ਉੱਥੋਂ ਤੋਂ ਥੱਲੇ ਸੁੱਟਣੇ ਪੈਂਦੇ ਆ, ਫਿਰ ਹੌਲੀ ਹੌਲੀ ਉਹ ਉੱਪਰ ਆਉਂਦੇ ਨੇ ਤੇ ਉਹ ਕਾਫੀ ਟਾਈਮ ਲੱਗ ਜਾਂਦਾ, 3, 4, 5 ਘੰਟੇ ਲੱਗਦੇ ਨੇ ਉਹਨੂੰ। ਤੇ ਉਸ ਤੋਂ ਬਾਅਦ ਫਿਰ ਉਹ 1-2 ਘੰਟੇ ਬਾਅਦ, ਕਿਉਂਕਿ ਸਪੀਡ ਬਹੁਤ ਥੱਲਿਓਂ ਕਟਿੰਗ ਹੋ ਰਹੀ ਹੈ, ਤੇ ਉਹ ਵੀ ਸਾਡੇ ਡਿੱਗ ਜਾਂਦੇ ਨੇ, ਪਰ ਉਹਦੇ ਨਾਲ ਥੋੜਾ ਕਿ ਕਟਿੰਗ ਘਟ ਜਾਂਦੀ ਆਲੇ ਦੁਆਲੇ। ਸੋ ਸਾਡੀ
ਬਿਲਡਿੰਗ ਵੀ ਦੇਖੀ ਜਾ ਰਹੀ ਖਸਤਾ ਹਾਲਤ 'ਚ ਬਣੀ ਹੋਈ ਹੈ ਜੀ, ਪਾਣੀ ਦੀ ਲੈਵਲ ਬਹਾਵ ਦੇ ਨਾਲ ਦੀਵਾਰ ਗਿਰਦੀ ਜਾ ਰਹੀ।
ਮਾਰ ਕੀਤੀ, ਬਿਲਡਿੰਗ ਨੂੰ ਵੀ ਮਾਰ ਕੀਤੀ।
ਇਹ ਹਾਂ, ਬਿਲਡਿੰਗ ਜੀ ਇਹ ਖਾਲੀ ਸੀ, ਪਹਿਲਾਂ ਤੋਂ ਹੀ ਖਾਲੀ ਸੀ। ਜਦੋਂ ਤੋਂ ਅਸੀਂ ਇੱਥੇ ਸ਼ੁਰੂ ਕੀਤਾ ਹੈਗਾ ਉਦੋਂ ਤੋਂ ਖਾਲੀ ਸੀ, ਇੱਥੇ ਕੋਈ ਫੈਮਿਲੀ ਨਹੀਂ ਰਹਿੰਦੀ ਹੈਗੀ। ਤੇ ਇਹਦਾ ਹੁਣ ਇੱਕ ਪਹਿਲਾਂ ਵੀ ਇੱਥੇ ਪਿੱਛੇ ਬਿਲਡਿੰਗ ਸੀਗੀ, ਉਹ ਵੀ ਛੋਟਾ ਇੱਕ ਕੋਠਾ ਸੀਗਾ, ਉਹ ਵੀ ਡਿੱਗਿਆ ਸੀਗਾ, ਕਿਉਂਕਿ ਉਹ ਤੇ ਨੈਚੁਰਲੀ ਜਦੋਂ ਖਾਰ ਲੱਗ ਰਹੀ ਥੱਲਿਓਂ ਜੜ੍ਹ ਤੋਂ ਤੇ ਡਿੱਗੇਗੀ। ਤੋ ਅਸੀਂ ਇੱਥੇ ਕੋਈ ਬੰਦਾ ਨਹੀਂ ਰਹਿ ਰਿਹਾ ਹੈਗਾ ਤੇ
ਕਿੰਨੇ ਕੁ ਏਕੜ ਜ਼ਮੀਨ ਜੇ ਸਰ ਜਿਹੜੀ ਆ ਹੁਣ ਤੱਕ ਹੋ ਚੁੱਕੀ ਹੈ?
ਤਕਰੀਬਨ ਸਾਡੀ 200 ਏਕੜ ਦੇ ਲਗਭਗ ਜੋ ਸਾਡਾ ਰਫ ਅੰਦਾਜ਼ਾ ਹੈਗਾ ਹਜੇ ਤੱਕ ਗਈ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਇਹਨੂੰ ਮਿਨੀਮਾਈਜ਼ ਕਰੀਏ। ਸੋ ਲੋਕਾਂ ਨੂੰ ਅਪੀਲ ਹੈ ਕਿ ਵੀ ਇੱਥੇ ਨਾ ਆਉਣ, ਕਿਉਂਕਿ ਇੱਥੇ ਨਾ ਹਰ ਜਗ੍ਹਾ ਜ਼ਮੀਨ ਇੱਥੇ ਖੁਰ ਰਹੀ ਹੈ। ਇਹ ਜਿਹੜੀ ਇਹਦੀ ਸੋਇਲ ਦੀ ਸਟਰਕਚਰ ਇਦਾਂ ਦੀ ਹੈ ਕਿ ਉੱਪਰ 2-3 ਫੁੱਟ ਮਿੱਟੀ ਹੈ, ਥੱਲੇ ਸੁਧਾ ਰੇਤਾ ਹੈਗਾ, ਤਾਂ ਪਾਣੀ ਥੱਲਿਓਂ ਮਾਰ ਕਰ ਰਿਹਾ ਰੇਤੇ ਤੋਂ, ਉਹ ਰੇਤਾ ਥੱਲਿਓਂ ਕੱਢ ਦਿੰਦਾ ਤੇ ਫਿਰ ਉੱਪਰ ਜਿਹੜੀ ਮਿੱਟੀ ਦੀ ਹੁੰਦੀ ਹੈ ਢਿੱਗ, ਉਹ ਐਂ ਡਿੱਗ ਜਾਂਦੀ ਹੈ। ਤੇ ਉੱਥੇ ਨਾ ਖੜਨ, ਘੱਟੋ ਘੱਟ 50 ਫੁੱਟ ਪਿੱਛੇ ਖੜਨ, 50 ਫੁੱਟ ਘੱਟੋ ਘੱਟ ਪਿੱਛੇ ਖੜਨ। ਔਨ ਲੁੱਕਰ ਜਿਹੜੇ ਸਿਰਫ ਦੇਖਣ ਆ ਰਹੇ ਹੈਗੇ ਆ ਉਹ ਨਾ ਆਉਣ, ਕਿਉਂਕਿ ਇਹਦੇ ਨਾਲ ਹਾਂ ਨਾ ਨਾ, ਬਿਲਕੁਲ ਸਹਿਮ ਦਾ ਮਾਹੌਲ ਨਹੀਂ ਹੈ।
ਕਿਹਾ ਜਾਵੇ ਖਤਰਾ ਤਾਂ ਨਹੀਂ, ਸਹਿਮ ਦਾ ਮਾਹੌਲ ਜਿਹੜਾ ਬਣਿਆ ਹੋਇਆ?
ਉਹੀ ਆਪਾਂ ਦੇਖੋ ਤੁਸੀਂ
ਅੱਛਾ ਸਰ, BBMB ਦੀ ਰਿਪੋਰਟ ਹੁਣ ਕੀ ਕਹਿੰਦੀ ਹੈ, ਪਾਣੀ ਘਟੂਗਾ?
ਪਾਣੀ ਘਟੇਗਾ ਜੀ।
ਇਹ ਪਾਣੀ ਘਟਿਆ ਹੋਇਆ, ਕੋਈ ਨਹੀਂ, ਪਾਣੀ ਘਟਿਆ ਕਿਉਂਕਿ ਪਾਣੀ ਵੀ ਸ਼ਾਂਤ ਨਾਲ ਚੱਲ ਰਿਹਾ ਹੁਣ।
ਹਾਂ, ਪਾਣੀ ਹੌਲੀ ਹੌਲੀ ਘਟਾਇਆ ਜਾਏਗਾ।
ਦੱਸਦੇ ਕਿ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਬਹੁਤ ਹੀ ਮਾੜੇ ਹਾਲਾਤ ਬਣੇ ਹੋਏ ਨੇ ਸਸਰਾਲੀ ਪਿੰਡ ਦੇ ਵਿੱਚ ਜਿਹੜੇ ਬੰਨ ਬਣੇ ਹੋਏ ਨੇ, ਪਰ ਦੂਜੇ ਪਾਸੇ ਪ੍ਰਸ਼ਾਸਨ ਨੇ ਮੌਕੇ ਦੀਆਂ ਤਸਵੀਰਾਂ ਦਿਖਾਈਆਂ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।